ਰਾਣਾ ਬਲਾਚੌਰੀਆ ਤੇ ਕਬੱਡੀ ਦਾ ਪਲੇਅਰ ਨਹੀਂ ਸੀ, ਲੇਕਿਨ ਉਹ ਕਹਿ ਰਹੇ ਸੀ ਕਿ ਉਹ ਪ੍ਰਮੋਟਰ ਸੀ। ਇਹ ਪ੍ਰੋਬਲਮ ਗੈਂਗਸਟਰਵਾਦ ਦੀ ਕਬੱਡੀ 'ਚ ਜਿਹੜੀ ਆਈ ਹੈ, ਮੈਂ ਰਿਪੀਟ ਕਰਨਾ ਚਾਹੂੰਗਾ ਕਿਉਂਕਿ ਅੱਗੇ ਵੀ ਕਹਿ ਚੁੱਕਿਆ ਹਾਂ, ਲੇਕਿਨ ਹਰ ਵਾਰੀ ਇੱਕ ਰਿਫਾਰਮ ਹੋ ਕੇ ਗੱਲ ਆਉਂਦੀ ਆ ਤੇ ਉਹ ਬੈਟਰ ਲੱਗਦੀ ਆ ਕਿ ਕਬੱਡੀ, ਖਿੱਦੂ ਖੂੰਡੀ ਜਿਹਨੂੰ ਅਸੀਂ ਹੁਣ ਹਾਕੀ ਕਹਿੰਦੇ ਆ, ਤੇ ਪਹਿਲਵਾਨੀ, ਇਹ ਸਾਡੀਆਂ ਰੂਰਲ ਸਪੋਰਟਸ ਮੇਲਿਆਂ ਛਿੰਝਾਂ ਦਾ ਹਿੱਸਾ ਰਹੇ ਨੇ ਤੇ ਇਹਦੇ ਤੋਂ ਬਿਨਾਂ ਪੰਜਾਬ ਦਾ ਰੂਰਲ ਫੋਕ ਸਪੋਰਟਸ ਜੋ ਹੋਰ ਕਿਤੇ ਚ ਇੰਡਲਜ ਨਹੀਂ ਸੀ ਕਰਦਾ। ਨਾ ਬੈਡਮਿੰਟਨ ਹੁੰਦਾ ਸੀ, ਨਾ ਬਾਸਕਟਬਾਲ ਹੁੰਦੀ ਸੀ, ਨਾ ਹੋਰ ਗੇਮ ਸੀ। ਸਾਡੀਆਂ ਕੋਰ ਗੇਮਸ ਸੀਗੀਆਂ ਜਿਹੜੇ ਸਾਡੇ ਕਲਚਰ ਦਾ ਹਿੱਸਾ ਬਣ ਗਈਆਂ। ਜਿਵੇਂ ਸਾਡੀ ਮਾਂ ਬੋਲੀ ਆ, ਉਸ ਤਰੀਕੇ ਨਾਲ ਸਾਡੇ ਕਲਚਰ ਦਾ ਹਿੱਸਾ ਬਣ ਗਿਆ। ਅਸੀਂ ਫਾਰਮਰ ਆ ਪੰਜਾਬੀ, ਤੇ ਉਹ ਸਾਡੇ ਕਲਚਰ ਦਾ ਹਿੱਸਾ, ਸਾਡੀ ਰੋਜ਼ਮੱਰਾ ਦੀ ਜ਼ਿੰਦਗੀ ਦਾ ਹਿੱਸਾ, ਪੀੜ੍ਹੀ ਦਰ ਪੀੜ੍ਹੀ। ਹਾਕੀ ਨੂੰ ਤੇ ਅਸੀਂ ਆਰਗੇਨਾਈਜ਼ ਕਰ ਲਿਆ, ਹਾਕੀ ਐਸੋਸੀਏਸ਼ਨ ਬਣ ਗਈ, ਫਿਰ ਟੂਰਨਾਮੈਂਟਸ ਸਟੈਂਡਰਡਾਈਜ਼ ਹੋ ਗਏ, ਓਲੰਪਿਕਸ ਰੂਲ ਲਾਗੂ ਹੋ ਗਏ, ਵਾਡਾ ਡੋਪ ਟੈਸਟਿੰਗ ਵਗੈਰਾ ਪੂਰਾ ਸਿਸਟਮ ਲਾਗੂ ਕਰ ਲਿਆ। ਵੈਲ ਗੁੱਡ, ਇਸ ਕਰਕੇ ਅਸੀਂ ਸਕਸੈਸਫੁਲ ਹੋ ਗਏ।